ਅੱਗ ਲਾਉਣੀ ਆ।
ਮੇਰੀ ਗੱਲ ਸੁਣੋ, ਤੁਸੀਂ ਕਦੇ ਤਾਂ ਠੰਡੇ ਹੋ ਜਾਇਆ ਕਰੋ। ਕੋ
ਠੰਡੇ ਕਰਨੇ ਵਾਲਾ ਤੂੰ ਕੰਮ ਹੀ ਨਹੀਂ ਕਰਦਾ ਬਾਜਲੇ।
ਨਾਰਮਲ ਮਾਤਾ ਦੇਖ, ਨਾਰਮਲ ਵੀ ਹਰ ਵੇਲੇ ਯਾਰ।
ਹਰ ਵੇਲੇ ਕਿਹੜੀ ਹਰ ਵੇਲੇ ਆ?
ਕੱਲ ਨੂੰ ਵਿਆਹ ਸ਼ਾਦੀ ਹੋਣਾ, ਜ਼ਿੰਦਗੀ 'ਚ ਕੋਈ ਤਰੱਕੀ ਹੋਣੀ ਆ।
ਤਰੱਕੀ ਕਰੂੰਗਾ ਤਦੇ ਹੀ ਆ।
ਓਏ ਹੋਏ, ਕਿਆ ਬਾਤ ਹੈ, ਉਹ ਵੀ ਟਾਈਮ ਹੋਣਾ ਹੈ।
ਨੰਬਰ ਕੰਮੇ ਗੱਲ ਦੀ ਕੋਈ ਗੱਲ ਕਰ।
ਜਦੋਂ ਦਬਾ ਦਬ ਕਹਿਣਾ ਤਿਆਰ ਹੋ ਜਾ, ਤਿਆਰ ਹੋ ਜਾ, ਬਰਾਤ ਜਾਣੀ ਹੈ, ਲੇਟ ਹੋ ਗਏ।
ਉਹ ਹੁਣ ਦੇਖਾਂਗੇ ਕਦੋਂ ਆਉਂਦਾ ਟਾਈਮ।
ਮਾਤਾ ਕਹਿਣਾ ਦਬਾ ਦਬ ਹੋ ਜਾ, ਲੇਟ ਨਾ ਹੋ ਜਾਓ। ਡੈਡੀ ਉਧਰ ਨੂੰ ਤੁਸੀਂ ਤਾਂ ਬੜਾ ਅਹ, ਕੜਵਾਸ ਪਾ ਦੇਣਾ ਨਾ।
ਹੋਰ
ਡੈਡੀ ਨੇ ਉਧਰ ਸੌਣ ਕਹਿਣਾ ਸੌਂ ਜਾਓ, ਡੀਜੇ ਬੰਦ ਕਰ ਦਿਓ ਦਸ ਵਜੇ ਹੀ।
ਉਹ ਵੀ ਟਾਈਮ ਆਊਗਾ ਕਦੇ।
ਕਹਿਣਾ ਦਸ ਵਜੇ ਡੀਜੇ ਬੰਦ ਕਰ ਦਿਓ, ਜਾਣਾ ਹੈ ਸਵੇਰੇ ਸੱਤ ਵਜੇ ਉਠਾ ਲੈਣਾ ਡੈਡੀ ਨੇ ਸਾਰਿਆਂ ਨੂੰ। ਹੈ ਸਾਰੇ ਉਠਾ ਲੈਣੇ ਰਿਸ਼ਤੇਦਾਰ, ਕਹਿਣਾ ਉੱਠ ਖੜੋ, ਛੇਤੀ ਛੇਤੀ ਜਾਣਾ ਆ।
ਤੇਰੇ ਲੱਛਣਾਂ ਤੋਂ ਮੈਨੂੰ ਹਲੇ ਆਸ ਹੀ ਨਹੀਂ ਲੱਗਦੀ।